ਕਿਹੜਾ?
ਕਹਿੰਦੇ ਐਲੀਵੇਟਿਡ ਰੋਡ ਜਿਹੜੀ ਹੈਗੀ ਦੋ ਹਜ਼ਾਰ ਸੋਲਾਂ ਚ ਅਕਾਲੀ bjp.
ਤੇ ਮੈਂ ਤਾਂ ਆਪ ਹੀ ਕਹਿੰਦਾ ਦੋ ਹਜ਼ਾਰ ਸੋਲਾਂ ਚਾਲੂ ਹੋਈ, ਮੈਨੂੰ ਪਤਾ ਨਹੀਂ ਕਿ ਸਾਡੀ ਸਰਕਾਰ ਨਹੀਂ ਸੀ, ਉਹਨਾਂ ਨੇ ਕੀ ਕਹਿਣਾ।
ਹੂੰ ਹੂੰ
ਮੈਂ ਆਪ ਕਹਿ ਰਿਹਾ ਕਿ ਦੋ ਹਜ਼ਾਰ ਸੋਲਾਂ ਚ ਚਾਲੂ ਹੋਈ, ਪਰ ਕੰਮ ਨਹੀਂ ਚੱਲ ਰਿਹਾ ਸੀ।
ਹੂੰ
ਏਅਰਪੋਰਟ ਮੈਂ ਵੀ ਕਹਿੰਦਾ ਕਿ ਪੱਚੀ ਸਾਲ ਹੋ ਗਏ ਗੱਲ ਕਰਦੇ, ਬਣਦਾ ਨਹੀਂ।
ਹੂੰ
ਸੋ ਇਹ ਇਹ ਗੱਲਾਂ 'ਚ ਕੁਝ ਨਹੀਂ ਪਿਆ।
ਹੂੰ
ਦੇਖੋ, ਮੈਂ ਕਦੀ ਕਿਹਾ ਕਿ ਦੋ ਹਜ਼ਾਰ ਬਾਈ ਚ ਐਲੀਵੇਟਿਡ ਰੋਡ ਚਾਲੂ ਹੋਈ?
ਹੂੰ
ਦੋ ਹਜ਼ਾਰ ਸੋਲਾਂ 'ਚ ਹੀ ਚਾਲੂ ਹੋਈ। ਔਰ ਦੋ ਹਜ਼ਾਰ ਸੋਲਾਂ 'ਚ ਕਿਹਦੀ ਹਕੂਮਤ ਸੀ?
ਅਕਾਲੀ bjp.
ਹਾਂ, ਪਹਿਲਾਂ ਦੂਜੀ ਪਾਰਟੀ ਵਾਲੇ ਕਹਿੰਦੇ ਅਸੀਂ ਕਰਾਈ, ਫਿਰ ਜਦੋਂ ਮੈਂ ਫੈਕਟ ਦਿਖਾਏ ਕਿ ਇਹ ਤਾਂ ਅਕਾਲੀ bjp ਵਾਲੇ ਹੋਈ ਹੈ, ਫਿਰ ਉਹ ਕਹਿੰਦੇ ਅੱਛਾ, ਫਿਰ ਚੁੱਪ ਕਰਕੇ।
ਹੂੰ ਹੂੰ ਹੂੰ
ਸੋ ਮੇਰਾ ਮਤਲਬ ਮੈਂ ਜੋ ਵੀ ਗੱਲ ਕਰਦਾ ਫੈਕਟਸ ਤੇ ਕਰਦਾ, ਚਾਹੇ ਰਾਜ ਸਭਾ ਦਾ ਐਮਪੀ ਹੋਵਾਂ ਚਾਹੇ ਐਮਐਲਏ ਹੋਵਾਂ, ਕੰਮ ਬਰਾਬਰ ਹੋਣਗੇ, ਬਲਕਿ ਜ਼ਿਆਦਾ ਹੀ ਹੋਣਗੇ ਲੁਧਿਆਣੇ।
ਹੂੰ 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 ਉਹ ਉਹ
ਮੇਰੀ ਕਾਹਦੀ ਯਾਰੀ ਹੈ, ਪਿਛਲੇ ਪੰਜ ਛੇ ਸਾਲਾਂ 'ਚ ਮੈਂ ਚਾਰ ਵਾਰੀ ਉਹਨਾਂ ਨੂੰ ਮਿਲਿਆ ਹੋਊਗਾ।
ਹੂੰ
ਮੈਂ ਇਹ ਨਹੀਂ ਕਹਿੰਦਾ ਕਿ ਮੈਨੂੰ ਨਹੀਂ ਜਾਣਦੇ, ਕਿ ਮੇਰੇ ਦੋਸਤ ਨਹੀਂ, ਮੇਰਾ ਤਾਂ ਪੂਰਾ ਲੁਧਿਆਣਾ ਦੋਸਤ ਹੈ, ਪਰ ਕੋਈ ਇਹੋ ਜਿਹਾ ਨਹੀਂ ਹੈਗਾ ਕਿ ਸਾਡੇ ਰਿਲੇਸ਼ਨ ਵੀ ਅਸੀਂ ਹਫ਼ਤੇ 'ਚ ਇੱਕ ਵਾਰੀ ਮਿਲਦੇ ਸੀ ਜਾਂ ਬਹੁਤ ਜ਼ਿਆਦਾ ਕੋਈ ਸਾਡਾ ਆਪਸ 'ਚ ਇੰਨਾ ਵੈਰਤਾ ਸੀ।
ਬਿਲਕੁਲ। ਹੂੰ ਹੂੰ
ਠੀਕ ਹੈ, ਉਹ ਐਮ ਐਲ ਏ ਰਹੇ ਆ, ਮਿਨਿਸਟਰ ਰਹੇ ਆ, ਮੈਂ ਲੁਧਿਆਣੇ ਦਾ ਵਾਸੀ ਹਾਂ, ਤਾਂ ਮੁਲਾਕਾਤ ਤਾਂ ਹੁੰਦੀ ਸੀ, ਬਟ ਇੰਨੀ ਕੁ ਮੁਲਾਕਾਤ ਹੋਈ ਹੋਣੀ ਪਿਛਲੇ ਪੰਜ ਛੇ ਸਾਲਾਂ 'ਚ।
ਹੂੰ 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 ਮਤਲਬ ਕੋਈ ਕਲੋਜ਼ ਰਿਲੇਸ਼ਨ। ਗੱਲ ਕਰਦੇ ਨੇ ਕਾਨੂੰਨ ਵਿਵਸਥਾ ਨੂੰ ਲੈ ਕੇ ਕਿਉਂ ਨਹੀਂ ਕਰਦੇ, ਰੋਜ਼ ਡਕੈਤੀਆਂ।
ਨਹੀਂ, ਮੈਂ ਤਾਂ ਕਰਦਾ, ਮੈਂ ਤਾਂ ਹਰ ਸਪੀਚ 'ਚ ਕੀਤਾ।
ਹੂੰ
ਮੈਂ ਮੇਰੀਆਂ ਦੇਖੋ ਸਪੀਚਾਂ ਜੇ ਮੈਂ ਕੀਤਾ ਕਿ ਨਹੀਂ।
ਹੂੰ
ਦੇਖੋ, ਲਾਅ ਐਂਡ ਆਰਡਰ ਜਿਹੜਾ ਹੈਗਾ ਨਾ, ਜਿਹੜੀ ਆ ਮੋਬਾਈਲ ਖੋਹ ਲਿਆ, ਕਿਸੇ ਦੀ ਚੇਨ ਖੋਹ ਲਈ, ਕਿਸੇ ਦੀ ਬੈਟਰੀ ਕੱਢ ਲਈ, ਕਿਸੇ ਇਹਦਾ ਸਿੱਧਾ ਲਿੰਕ ਨਸ਼ਿਆਂ ਨਾਲ ਆ।
ਹੂੰ ਹੂੰ
ਅਸੀਂ ਨਸ਼ਿਆਂ ਤੇ ਸਖਤੀ ਕਰਤੀ, ਕਿਉਂਕਿ ਜਿਹਨੂੰ ਨਸ਼ੇ ਦੀ ਆਦਤ ਪੈ ਜਾਂਦੀ ਉਹਦਾ ਰੋਜ਼ ਦਾ ਖਰਚਾ ਬਹੁਤ ਵੱਧ ਜਾਂਦਾ, ਹਜ਼ਾਰਾਂ 'ਚ ਪਹੁੰਚ ਜਾਂਦਾ, ਕਿਸੇ ਦਾ ਤਿੰਨ ਹਜ਼ਾਰ, ਕਿਸੇ ਦਾ ਪੰਜ ਹਜ਼ਾਰ, ਉਹ ਕਿੱਥੋਂ ਆਊਗਾ?
ਹੂੰ ਹੂੰ ਹੂੰ
ਇਹੋ ਜਿਹੇ ਕੰਮ ਕਰਦਾ। ਸੋ ਅਸੀਂ ਨਸ਼ਿਆਂ ਤੇ ਸਖਤੀ ਕਰਾਂਗੇ, ਆਪਣੇ ਯੂਥ ਨੂੰ ਨਸ਼ਿਆਂ ਤੋਂ ਦੂਰ ਰੱਖਾਂਗੇ, ਆਪਣਾ ਪੰਜਾਬ ਦਾ ਫਿਊਚਰ ਨਸ਼ਾ ਮੁਕਤ ਕਰਾਂਗੇ। ਸੋ ਜੇ ਇਹ ਸਾਰੀਆਂ ਚੀਜ਼ਾਂ ਕਰਾਂਗੇ, ਆਲਰੇਡੀ ਜਦੋਂ ਤੋਂ ਅਸੀਂ ਨਸ਼ਿਆਂ ਤੇ ਸਖਤੀ ਕੀਤੀ ਹੈ, ਲਾਅ ਐਂਡ ਆਰਡਰ ਜਿਹੜੇ ਆ ਇਨਸੀਡੈਂਟ ਹੁੰਦੇ ਆ ਲੁੱਟ ਖੋਹ ਦੇ ਘਟੀ ਜਾ ਰਹੇ।
ਤਾਂ ਹੁਣ ਪੱਛਮੀ ਜਿਮਨੀ ਚੋਣਾਂ ਦਾ ਇਹ ਪ੍ਰਚਾਰ ਦਾ ਅੱਜ ਆਖਰਲਾ ਦਿਨ ਹੈ ਤੇ ਕੁਛ ਹੀ ਘੰਟਿਆਂ ਬਾਅਦ ਪ੍ਰਚਾਰ ਥੰਮ ਜਾਵੇਗਾ। ਤੇ ਕਿਸ ਤਰ੍ਹਾਂ ਦਾ ਰਿਹਾ ਪ੍ਰਚਾਰ, ਲੋਕਾਂ ਦਾ ਕਿੰਨਾ ਕੁ ਹੁੰਗਾਰਾ ਮਿਲਿਆ, ਤਮਾਮ ਮੁੱਦਿਆਂ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਹੋਣਗੇ ਆਮ ਆਦਮੀ ਪਾਰਟੀ ਦੇ ਉਮੀਦਵਾਰ sanjeev arora ਜੀ। ਸਵਾਗਤ ਹੈ ਸਰ ਤੁਹਾਡਾ।
ਬਹੁਤ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਜੀ ਤੁਹਾਡੇ ਦਰਸ਼ਕਾਂ ਨੂੰ। ਹਾਂਜੀ
ਸਰ, ਲਗਾਤਾਰ ਡੇਢ ਮਹੀਨੇ ਦਾ ਪ੍ਰਚਾਰ, ਅੱਜ ਪ੍ਰਚਾਰ ਥੰਮਣ ਜਾ ਰਿਹਾ, ਕੁਛ ਹੀ ਘੰਟਿਆਂ ਦਾ ਸਮਾਂ ਰਹਿ ਗਿਆ।
ਹਾਂਜੀ।
ਲਗਾਤਾਰ ਵੋਟਰਾਂ ਤੱਕ ਰਾਬਤਾ ਕਾਇਮ ਕੀਤਾ, ਨੁੱਕੜ ਮੀਟਿੰਗਾਂ ਕੀਤੀਆਂ, ਵੱਡੀਆਂ ਰੈਲੀਆਂ ਕੀਤੀਆਂ, ਚੋਣ ਜਲਸੇ ਕੀਤੇ, ਰੋਡ ਸ਼ੋਅ ਕੀਤੇ। ਕੀ ਲੱਗਦਾ ਕਿ ਲੋਕਾਂ ਦਾ ਜੋ ਪਿਆਰ ਰੈਲੀਆਂ ਦੇ ਵਿੱਚ, ਮੀਟਿੰਗਾਂ ਦੇ ਵਿੱਚ ਮਿਲਦਾ ਨਜ਼ਰ ਆਇਆ, ਉਹ ਵੋਟਰਾਂ 'ਚ ਕਿੰਨਾ ਕੁ ਤਬਦੀਲ ਹੋਏਗਾ?
ਗੱਲ ਇਹ ਹੈ ਜੀ ਕਿ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇਹ ਦੱਸਦਾ ਕਿ ਲੋਕਾਂ ਦਾ ਜਿੰਨਾ ਮੈਨੂੰ ਪਿਆਰ ਮਿਲਿਆ, ਉਮੀਦ ਤੋਂ ਵੱਧ ਮਿਲਿਆ।
ਜੀ।
ਮੈਂ ਨਹੀਂ ਸੋਚਿਆ ਸੀ ਇੰਨਾ ਪਿਆਰ ਮਿਲੇਗਾ, ਔਰ ਉਹ ਪਿਆਰ ਮਿਲਿਆ ਜਿਹੜੇ ਕੰਮ ਕੀਤੇ ਹੋਏ ਸੀ ਤਿੰਨ ਸਾਲਾਂ 'ਚ ਔਰ ਜਿਹੜੇ ਕਰਾਂਗੇ,
ਹੂੰ ਹੂੰ ਹੂੰ
ਔਰ ਮੈਨੂੰ ਪੂਰੀ ਉਮੀਦ ਹੈ ਕਿ ਜਿਹੜਾ ਪਿਆਰ ਹੈ ਇਹ ਵੋਟਾਂ 'ਚ ਤਬਦੀਲ ਹੋਏਗਾ।
ਜੀ ਬਿਲਕੁਲ। ਤਾਂ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਤੁਸੀਂ ਲੋਕਾਂ ਤੱਕ ਰਾਏ ਕਾਇਮ ਰਾਬਤਾ ਕਾਇਮ ਕੀਤਾ, ਕੀਤੇ ਕੰਮਾਂ ਨੂੰ ਲੈ ਕੇ ਲੋਕਾਂ ਤੱਕ ਪਹੁੰਚੇ। ਸੱਤਰ ਦਿਨਾਂ ਦੇ ਕੰਮਾਂ ਨੂੰ ਤੁਸੀਂ ਸੱਤਰ ਸਾਲ ਦੇ ਨਾਲ ਕੰਪੈਰੀਜ਼ਨ ਕੀਤਾ, ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਮੈਂ ਸੱਤਰ ਦਿਨਾਂ ਨੂੰ ਸੱਤਰ ਸਾਲ ਨਾਲ ਨਹੀਂ ਕੰਪੇਅਰ ਕੀਤਾ। ਮੈਂ ਇਹ ਕਿਹਾ ਕਿ ਮੈਂ ਸੱਤਰ ਦਿਨਾਂ 'ਚ, ਪਝੱਤਰ ਦਿਨਾਂ 'ਚ ਉਹ ਕੰਮ ਕਰਤੇ ਜਿਹੜੇ ਕੰਮ ਤੀਹ ਸਾਲਾਂ 'ਚ ਨਹੀਂ ਕਈ ਹੋਏ ਸੀ, ਕਈ ਪਝੱਤਰ ਸਾਲਾਂ 'ਚ ਨਹੀਂ ਹੋਏ ਸੀ, ਜਿੱਦਾਂ ਲਾਲ ਲਕੀਰ ਵਾਲੀਆਂ ਰਜਿਸਟਰੀਆਂ ਸੀ ਔਰ ਜਿਹੜੇ ਆ ਕੀ ਨਾਮ ਲੁਧਿਆਣਾ ਇੰਪਰੂਵਮੈਂਟ ਟਰਸਟ ਤੋਂ ਕਾਰਪੋਰੇਸ਼ਨ 'ਚ ਟਰਾਂਸਫਰ ਸੀ, ਤੀਹ ਸਾਲ ਇਹਨਾਂ ਨੂੰ ਹੋ ਗਿਆ।
ਹੂੰ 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 ਹੂੰ
ਸੋ ਹੋਰ ਬੜੇ ਕੰਮ ਸੀ ਜਿਹੜੇ ਇੰਨੇ ਇੰਨੇ ਸਾਲ ਹੋ ਗਏ ਸੀ। ਬਾਕੀ ਤਾਂ as Rajya Sabha M P airport ਪੱਚੀ ਸਾਲ ਹੋ ਗਏ ਸੀ, ਫੋਕਲ ਪੁਆਇੰਟ ਦੀਆਂ ਸੜਕਾਂ ਪੰਦਰਾਂ ਸਾਲ ਹੋ ਗਏ ਸੀ, ਸਿਵਲ ਹਸਪੀਟਲ ਚਾਲੀ ਸਾਲ ਹੋ ਗਏ ਸੀ, ਕਿਸੇ ਨੇ ਨਹੀਂ ਕੀਤਾ ਸੀ, ਦੇਖਿਆ ਸੀ, ਉਹਨੂੰ ਨਵੀਨੀਕਰਨ ਉਹਦਾ ਕੀਤਾ।
ਹੂੰ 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 ਹੂੰ
ਫਿਰ ਈ ਐਸ I hospital ਉੱਨੀ ਸੌ ਸੱਤਰ ਦਾ ਬਣਿਆ ਸੀ, ਉੱਥੇ ਕਿਸੇ ਨੇ ਕੁਝ ਨਹੀਂ ਕੀਤਾ। ਸੋ ਕੰਮ ਕਾਫੀ ਕੀਤੇ ਆ ਤੇ ਔਰ ਸ਼ੌਕ ਨਾਲ ਕੀਤੇ। ਇਹ ਤਾਂ ਮੈਨੂੰ ਪਤਾ ਨਹੀਂ ਸੀ ਮੈਂ ਇਲੈਕਸ਼ਨ ਲੜਨੀ, ਕੋਈ ਵੋਟਾਂ ਦਾ ਲਾਲਚ ਨਹੀਂ ਸੀ, ਕੋਈ ਕੁਛ ਨਹੀਂ ਸੀ।
ਹੂੰ ਜੀ। ਹੂੰ
ਇਹਦਾ ਹੁਣ ਕੁਦਰਤ ਦੀ ਖੇਡ ਹੈ ਕਿ ਸਾਡਾ ਪਿਆਰਾ ਗੋਗੀ ਚਲਾ ਗਿਆ ਤੇ ਇਲੈਕਸ਼ਨ ਅਨਾਉਂਸ ਹੋ ਗਏ ਔਰ ਪਾਰਟੀ ਨੇ ਮੇਰੀ ਡਿਊਟੀ ਲਗਾਤੀ।
ਹੂੰ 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 ਤਾਂ ਕਿਸ ਤਰ੍ਹਾਂ ਦੇਖਦੇ ਹੋ, ਵਿਰੋਧੀ ਤੁਹਾਡੇ ਕੰਮਾਂ ਨੂੰ ਲੈ ਕੇ ਜਿਹੜਾ ਵਾ ਕਟਾਕਸ਼ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਵੱਡੇ ਸਵਾਲ ਵੀ ਖੜੇ ਕਰ ਰਹੇ ਨੇ? ਕਹਿੰਦੇ ਨੇ ਕਿ ਅਗਰ ਕੰਮ ਕੀਤੇ ਪਰ ਲੋਕਾਂ ਨੂੰ ਦਿਖਾਈ ਕਿਉਂ ਨਹੀਂ ਦੇ ਰਹੇ? ਇਹ sanjeev arora ਜੀ ਉਹ ਕੰਮਾਂ ਨੂੰ ਵੀ ਗਿਣਾ ਰਹੇ ਨੇ ਜਿਹੜੇ ਉਹਨਾਂ ਦੇ ਟਾਈਮ ਤੇ ਸ਼ੁਰੂ ਹੋਏ ਸੀਗੇ, ਜਿਹੜੇ ਉਹਨਾਂ ਦੇ ਟਾਈਮ ਵੱਲੋਂ ਜਿਹੜਾ ਪ੍ਰੋਜੈਕਟ ਲਿਆਂਦੇ ਗਏ ਨੇ।
ਉਹ ਇੱਕ ਕੰਮ ਦੱਸੋ ਨਾ ਕਿਹੜਾ।
ਕਹਿੰਦੇ ਐਲੀਵੇਟਿਡ ਰੋਡ ਜਿਹੜੀ ਹੈਗੀ ਦੋ ਹਜ਼ਾਰ ਸੋਲਾਂ ਚ ਅਕਾਲੀ bjp.
ਤੇ ਮੈਂ ਤਾਂ ਆਪ ਹੀ ਕਹਿੰਦਾ ਦੋ ਹਜ਼ਾਰ ਸੋਲਾਂ ਚਾਲੂ ਹੋਈ, ਮੈਨੂੰ ਪਤਾ ਨਹੀਂ ਕਿ ਸਾਡੀ ਸਰਕਾਰ ਨਹੀਂ ਸੀ, ਉਹਨਾਂ ਨੇ ਕੀ ਕਹਿਣਾ।
ਹੂੰ ਹੂੰ
ਮੈਂ ਆਪ ਕਹਿ ਰਿਹਾ ਕਿ ਦੋ ਹਜ਼ਾਰ ਸੋਲਾਂ ਚ ਚਾਲੂ ਹੋਈ ਪਰ ਕੰਮ ਨਹੀਂ ਚੱਲ ਰਿਹਾ ਸੀ।
ਹੂੰ
ਏਅਰਪੋਰਟ ਮੈਂ ਵੀ ਕਹਿੰਦਾ ਕਿ ਪੱਚੀ ਸਾਲ ਹੋ ਗਏ ਗੱਲ ਕਰਦੇ, ਬਣਦਾ ਨਹੀਂ।
ਹੂੰ
ਸੋ ਇਹ ਇਹ ਗੱਲਾਂ 'ਚ ਕੁਛ ਨਹੀਂ ਪਿਆ।
ਹੂੰ
ਦੇਖੋ, ਮੈਂ ਕਦੀ ਕਿਹਾ ਕਿ ਦੋ ਹਜ਼ਾਰ ਬਾਈ ਚ ਐਲੀਵੇਟਿਡ ਰੋਡ ਚਾਲੂ ਹੋਈ?
ਹੂੰ
ਦੋ ਹਜ਼ਾਰ ਸੋਲਾਂ 'ਚ ਹੀ ਚਾਲੂ ਹੋਈ। ਔਰ ਦੋ ਹਜ਼ਾਰ ਸੋਲਾਂ 'ਚ ਕਿਹਦੀ ਹਕੂਮਤ ਸੀ?
ਅਕਾਲੀ bjp.
ਹਾਂ, ਪਹਿਲਾਂ ਦੂਜੀ ਪਾਰਟੀ ਵਾਲੇ ਕਹਿੰਦੇ ਅਸੀਂ ਕਰਾਈ, ਫਿਰ ਜਦੋਂ ਮੈਂ ਫੈਕਟ ਦਿਖਾਏ ਕਿ ਇਹ ਤਾਂ ਅਕਾਲੀ bjp ਵਾਲੇ ਹੋਈ ਹੈ, ਫਿਰ ਉਹ ਕਹਿੰਦੇ ਅੱਛਾ, ਫਿਰ ਚੁੱਪ ਕਰ ਗਏ।
ਹੂੰ ਹੂੰ ਹੂੰ
ਸੋ ਮੇਰਾ ਮਤਲਬ ਮੈਂ ਜੋ ਵੀ ਗੱਲ ਕਰਦਾ ਫੈਕਟਸ ਤੇ ਕਰਦਾ।
ਹੂੰ ਹੂੰ
ਬਿਜਲੀ ਬੋਰਡ ਦੇ ਪ੍ਰੋਬਲਮ ਸੀ ਇਹਦੇ ਚ, ਐਲੀਵੇਟਿਡ ਰੋਡ 'ਚ ਕੋਈ ਇਰੀਗੇਸ਼ਨ ਦੀਆਂ ਸੀਗੀਆਂ ਪਰਮਿਸ਼ਨਸ, ਕੋਈ ਫੋਰੈਸਟ ਡਿਪਾਰਟਮੈਂਟ ਦੀਆਂ, ਸਾਰੇ ਸਟੇਕ ਹੋਲਡਰਸ ਨੂੰ ਬਿਠਾ ਕੇ ਸਵਾ ਸਾਲ ਡੇਢ ਸਾਲ ਵਿੱਚ ਮਤਲਬ ਕਿ ਐਲੀਵੇਟਿਡ ਰੋਡ ਕੰਪਲੀਟ ਕਰਤੀ। ਉਧਰੋਂ ਫਰਨੀਚਰ ਮਾਰਕੀਟ ਦੇ ਜਿੱਥੇ ਭਾਰਤ ਨਗਰ ਚੌਂਕ ਤੋਂ ਅੱਗੇ ਜਾਓ, ਉੱਥੇ ਡਿਜ਼ਾਈਨ 'ਚ ਚੇਂਜਸ ਕਰਾਉਣੀਆਂ ਪਈਆਂ।
ਭਾਰਤ।
ਸੋ ਇਹ ਸਾਰੇ ਕੰਮ ਕਰਾ ਕੇ ਕੰਪਲੀਟ ਕਰਾਇਆ ਪ੍ਰੋਜੈਕਟ।
ਹੂੰ ਹੂੰ ਤਾਂ ਮਤਲਬ ਕਹਿਣ ਦਾ ਮਤਲਬ ਕੰਪਲੀਟ ਕਰਾਉਣ ਦੇ ਵਿੱਚ ਤੁਹਾਡਾ ਮੇਜਰ ਜਿਹੜਾ ਵਾ ਰੋਲ ਰਿਹਾ ਵਾ ਤਾਂ ਕਿ ਲੋਕਾਂ ਨੂੰ।
ਹੂੰ ਮੇਜਰ ਨਹੀਂ, ਚੱਲ ਹੀ ਨਹੀਂ ਰਿਹਾ ਸੀ, ਕੰਮ ਹੀ ਰੁਕਿਆ ਹੋਇਆ ਸੀ ਆਲਮੋਸਟ।
ਤਾਂ ਰਵਨੀਤ ਬਿੱਟੂ ਲਗਾਤਾਰ ਪ੍ਰਚਾਰ ਦੇ ਡਟੇ ਹੋਏ ਨੇ ਤੇ ਲੋਕਾਂ ਨੂੰ ਆਪਣੇ ਸੰਬੋਧਨਾਂ ਦੇ ਵਿੱਚ ਅਪੀਲ ਕਰ ਰਹੇ ਨੇ, ਕਹਿੰਦੇ ਨੇ ਕਿ ਪੰਜਾਬ ਦੀ ਰਾਜ ਸਭਾ ਸੀਟ ਪੰਜਾਬ ਵਾਸਤੇ ਪੰਜਾਬੀਓ ਬਚਾ ਲਓ, sanjeev arora ਜੀ ਨੂੰ ਜਿਹੜਾ ਵਾ ਮੈਂਬਰ ਪਾਰਲੀਮੈਂਟ ਬਣੇ ਰਹਿਣ ਦਿਓ, ਪੰਜਾਬ ਦੀ ਸੀਟ ਬਚਾ ਲਓ।
ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਦਾ ਬੜਾ ਮੇਰਾ ਧਿਆਨ ਹੈ।
ਹਾਂ, ਇਹ ਤੁਹਾਡੀ ਤਾਰੀਫਾਂ ਵੀ ਕਰ ਰਹੇ ਨੇ। ਤੁਹਾਡੇ ਸਿਵਲ ਹਸਪੀਟਲ ਸਾਡੀ ਇੰਟਰਵਿਊ ਦੇ ਵਿੱਚ ਉਹਨਾਂ ਨੇ ਤਾਰੀਫ ਕੀਤੀ ਹੈ ਕਿ ਮੈਂ ਬਾਕੀ ਕੰਮਾਂ ਦੀ ਤਾਂ ਮੈਨੂੰ ਨਹੀਂ ਪਤਾ ਕੀਤੇ ਜਾਂ ਨਹੀਂ ਕੀਤੇ, ਪਰ ਸਿਵਲ ਹਸਪੀਟਲ ਦੀ ਕਹਿੰਦੇ ਮੈਂ ਕੰਮ ਦੀ ਤਾਰੀਫ ਵੀ ਕਰਦਾ।
ਚਲੋ ਸ਼ੁਕਰ ਸ਼ੁਕਰੀਆ ਉਹਨਾਂ ਦਾ ਕਿ ਉਹਨਾਂ ਨੇ ਤਾਰੀਫ ਕੀਤੀ। ਔਰ ਬਸ ਮੈਂ ਇੱਕੋ ਗੱਲ ਕਹਿਣਾ ਚਾਹੁੰਦਾ, ਮੈਂ ਚਾਹੇ ਰਾਜ ਸਭਾ ਦਾ ਐਮਪੀ ਹੋਵਾਂ, ਚਾਹੇ ਐਮਐਲਏ ਹੋਵਾਂ, ਕੰਮ ਬਰਾਬਰ ਹੋਣਗੇ, ਬਲਕਿ ਜ਼ਿਆਦਾ ਹੀ ਹੋਣਗੇ ਲੁਧਿਆਣਾ।
ਹੂੰ ਉਹ ਇਹ ਉਹ ਇਹ ਇਸ ਤਰ੍ਹਾਂ ਸੰਬੋਧਨ ਕਰਦੇ ਨੇ, ਕਹਿੰਦੇ ਨੇ ਕਿ ਪਚਾਨਵੇਂ ਹੋਣ ਜਾਂ ਛਿਆਨਵੇਂ ਹੋਣ, ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ, ਪਰ ਪੰਜਾਬ ਦੀ ਸੀਟ ਬਚਾ ਲਓ, sanjeev arora ਨੂੰ ਇੱਥੋਂ ਦੀ ਹਰਾਓ।
ਤੇ ਉਧਰਲੇ ਪਾਸੇ ਜੇ ਆਪਾਂ ਦੇਖ ਲਈਏ, ਉੱਨੀ ਹੋਣ ਕੇ ਅਠਾਰਾਂ ਹੋਣ, ਕੀ ਫਰਕ ਪੈਂਦਾ?
ਹਾਂ ਹੂੰ ਬਿਲਕੁਲ।
ਪੈਂਦਾ ਕੋਈ ਫਰਕ? ਬਸ ਨਹੀਂ, ਬਿਲਕੁਲ ਨਹੀਂ। ਦੱਸੋ, ਪੈਂਦਾ ਫਰਕ ਫੇਰ?
ਹਾਂ ਹੂੰ ਤਾਂ ਹੁਣ ਕੀ ਅਪੀਲ ਕਰਦੇ ਹੋ ਲੋਕਾਂ ਨੂੰ, ਮੁਕਾਬਲਾ ਕਿਹਦੇ ਨਾਲ ਦੇਖਦੇ ਹੋ?
ਹਾਂ,
ਦੂਜੇ ਪਾਸੇ bharat bhushan ashu ਨੇ, ਉਹ ਵੀ ਜਿਹੜਾ ਵਾ ਵੱਡੇ ਕਟਾਕਸ਼ ਕਰ ਰਹੇ ਨੇ ਤੇ ਇੱਕ ਸ਼ੇਰ ਸੁਣਾ ਕੇ ਤੁਹਾਡੇ ਨਾਲ ਜਿਹੜਾ ਸੰਬੋਧਨ ਕਰਦੇ ਨੇ, ਤੁਹਾਡੇ ਨਾਲ ਯਾਰੀ ਵੀ ਦਾ ਵੀ ਜ਼ਿਕਰ ਕਰਦੇ ਨੇ, ਕਹਿੰਦੇ ਨੇ ਕਿ ਸਾਡੇ ਹੀ ਤਰਾਸ਼ੇ ਹੋਏ ਲੋਕ ਅੱਜ ਖੁਦਾ ਬਣ ਬੈਠੇ ਨੇ।
ਪਤਾ ਨਹੀਂ ਮੇਰੀ ਕਾਹਦੀ ਯਾਰੀ ਆ, ਪਿਛਲੇ ਪੰਜ ਛੇ ਸਾਲਾਂ 'ਚ ਮੈਂ ਚਾਰ ਵਾਰੀ ਉਹਨਾਂ ਨੂੰ ਮਿਲਿਆ ਹੋਊਗਾ।
ਹੂੰ
ਮੈਂ ਇਹ ਨਹੀਂ ਕਹਿੰਦਾ ਕਿ ਮੈਨੂੰ ਨਹੀਂ ਜਾਣਦੇ, ਕਿ ਮੇਰੇ ਦੋਸਤ ਨਹੀਂ, ਮੇਰਾ ਤਾਂ ਪੂਰਾ ਲੁਧਿਆਣਾ ਦੋਸਤ ਹੈ, ਪਰ ਕੋਈ ਇਹੋ ਜਿਹਾ ਨਹੀਂ ਹੈਗਾ ਕਿ ਸਾਡੇ ਰਿਲੇਸ਼ਨ ਵੀ ਅਸੀਂ ਹਫ਼ਤੇ 'ਚ ਇੱਕ ਵਾਰੀ ਮਿਲਦੇ ਸੀ ਜਾਂ ਬਹੁਤ ਜ਼ਿਆਦਾ ਕੋਈ ਸਾਡਾ ਆਪਸ 'ਚ ਇੰਨਾ ਵਾਸਤਾ ਸੀ।
ਬਿਲਕੁਲ। ਹੂੰ ਹੂੰ
ਠੀਕ ਹੈ, ਉਹ ਐਮ ਐਲ ਏ ਰਹੇ ਆ, ਮਿਨਿਸਟਰ ਰਹੇ ਆ, ਮੈਂ ਲੁਧਿਆਣੇ ਦਾ ਵਾਸੀ ਹਾਂ, ਤਾਂ ਮੁਲਾਕਾਤ ਤਾਂ ਹੁੰਦੀ ਸੀ, ਬਟ ਇੰਨੀ ਕੁ ਮੁਲਾਕਾਤ ਹੋਈ ਹੋਣੀ ਪਿਛਲੇ ਪੰਜ ਛੇ ਸਾਲਾਂ 'ਚ।
ਹੂੰ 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 ਮਤਲਬ ਕੋਈ ਕਲੋਜ਼ ਰਿਲੇਸ਼ਨ ਨਹੀਂ ਸੀਗਾ।
ਤੇ ਪਤਾ ਨਹੀਂ ਕਲੋਜ਼ ਦੀ ਡੈਫੀਨੇਸ਼ਨ ਕੀ ਹੁੰਦੀ। ਮੈਂ ਤਾਂ ਕਹਿੰਦਾ ਮੈਂ ਸਾਰੇ ਲੁਧਿਆਣੇ ਦੇ ਕਲੋਜ਼ ਆ, ਪਰ ਇਹਦਾ ਮਤਲਬ ਇਹ ਥੋੜੀ ਨਾ ਕਿ ਮੈਂ ਉਹਨਾਂ ਨੂੰ ਮਿਲਦਾ।
ਕਲੋਜ਼ ਇੱਕ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਵੱਡੇ ਸਵਾਲ ਚੱਕ ਰਹੇ ਨੇ ਵਿਰੋਧੀ, ਲਾਅ ਐਂਡ ਆਰਡਰ ਦੀ, ਕਾਨੂੰਨ ਵਿਵਸਥਾ ਦੀ ਸਥਿਤੀ ਨੂੰ ਕਹਿੰਦੇ ਨੇ ਕਿ ਬਾਕੀ ਮੁੱਦਿਆਂ ਤੇ ਤਾਂ ਆਮ ਆਦਮੀ ਪਾਰਟੀ ਵਾਲੇ ਗੱਲ ਕਰਦੇ ਨੇ, ਕਾਨੂੰਨ ਵਿਵਸਥਾ ਨੂੰ ਲੈ ਕੇ ਕਿਉਂ ਨਹੀਂ ਕਰਦੇ?
ਕਿਹਦੀ ਕਿਹਦੀ?
ਰੋਜ਼ ਡਕੈਤੀਆਂ।
ਨਹੀਂ, ਮੈਂ ਤਾਂ ਕਰਦਾ, ਮੈਂ ਤਾਂ ਹਰ ਸਪੀਚ 'ਚ ਕੀਤਾ।
ਹੂੰ
ਮੈंਨੇ ਮੇਰੀਆਂ ਦੇਖੋ ਸਪੀਚਾਂ ਜੇ ਮੈਂ ਕੀਤਾ ਕਿ ਨਹੀਂ।
ਹੂੰ
ਦੇਖੋ, ਲਾਅ ਐਂਡ ਆਰਡਰ ਜਿਹੜਾ ਹੈਗਾ ਨਾ, ਜਿਹੜੀ ਆ ਮੋਬਾਈਲ ਖੋਹ ਲਿਆ, ਕਿਸੇ ਦੀ ਚੇਨ ਖੋਹ ਲਈ, ਕਿਸੇ ਦੀ ਬੈਟਰੀ ਕੱਢ ਲਈ, ਕਿਸੇ ਇਹਦਾ ਸਿੱਧਾ ਲਿੰਕ ਨਸ਼ਿਆਂ ਨਾਲ ਆ।
ਹੂੰ ਹੂੰ
ਅਸੀਂ ਨਸ਼ਿਆਂ ਤੇ ਸਖਤੀ ਕਰਤੀ, ਕਿਉਂਕਿ ਜਿਹਨੂੰ ਨਸ਼ੇ ਦੀ ਆਦਤ ਪੈ ਜਾਂਦੀ, ਉਹਦਾ ਰੋਜ਼ ਦਾ ਖਰਚਾ ਬਹੁਤ ਵੱਧ ਜਾਂਦਾ, ਹਜ਼ਾਰਾਂ 'ਚ ਪਹੁੰਚ ਜਾਂਦਾ, ਕਿਸੇ ਦਾ ਤਿੰਨ ਹਜ਼ਾਰ, ਕਿਸੇ ਦਾ ਪੰਜ ਹਜ਼ਾਰ, ਉਹ ਕਿੱਥੋਂ ਆਊਗਾ?
ਹੂੰ ਹੂੰ ਹੂੰ
ਇਹੋ ਜਿਹੇ ਕੰਮ ਕਰਦਾ। ਸੋ ਅਸੀਂ ਨਸ਼ਿਆਂ ਤੇ ਸਖਤੀ ਕਰਾਂਗੇ, ਆਪਣੇ ਯੂਥ ਨੂੰ ਨਸ਼ਿਆਂ ਤੋਂ ਦੂਰ ਰੱਖਾਂਗੇ, ਆਪਣਾ ਪੰਜਾਬ ਦਾ ਫਿਊਚਰ ਨਸ਼ਾ ਮੁਕਤ ਕਰਾਂਗੇ। ਸੋ ਜੇ ਇਹ ਸਾਰੀਆਂ ਚੀਜ਼ਾਂ ਕਰਾਂਗੇ। ਆਲਰੇਡੀ ਜਦੋਂ ਤੋਂ ਅਸੀਂ ਨਸ਼ਿਆਂ ਤੇ ਸਖਤੀ ਕੀਤੀ ਹੈ, ਲਾਅ ਐਂਡ ਆਰਡਰ ਜਿਹੜੇ ਆ ਇਨਸੀਡੈਂਟ ਹੁੰਦੇ ਆ ਲੁੱਟ ਖੋਹ ਦੇ, ਘਟੀ ਜਾ ਰਹੇ।
ਤਾਂ ਹੁਣ ਮੇਰਾ ਲਾਸਟ ਸਵਾਲ ਹੈ, ਸੰਬੋਧਨਾਂ ਦੇ ਵਿੱਚ ਕੇਜਰੀਵਾਲ ਸਾਹਿਬ ਨੇ ਤੁਹਾਡੇ ਬਾਰੇ ਜ਼ਿਕਰ ਕੀਤਾ, ਵਿਰੋਧੀ ਵੀ ਕਹਿੰਦੇ ਨੇ ਹੁਣ ਲੁਧਿਆਣਾ ਨੂੰ ਡਿਪਟੀ ਸੀਐਮ ਮਿਲਣ ਜਾ ਰਿਹਾ, ਕੈਬਨਿਟ ਮੰਤਰੀ ਮਿਲਣ ਜਾ ਰਿਹਾ, ਐਮਐਲਏ ਮਿਲਣ ਜਾ ਰਿਹਾ।
ਦੇਖੋ, ਮੈਂ ਉਹਨਾਂ ਦਾ ਧੰਨਵਾਦੀ ਹਾਂ ਜੋ ਵੀ ਉਹ ਅਨਾਉਂਸਮੈਂਟ ਕਰ ਗਏ। ਮੈਂ ਕਦੀ ਜੋ ਪਹਿਲਾਂ ਉਹਨਾਂ ਨੇ ਹੁਕਮ ਲਗਾਇਆ ਪਾਰਟੀ ਨੇ, ਮੈਂ ਐਮਐਲਏ ਲੜ ਰਿਹਾ।
ਹੂੰ
ਪਹਿਲਾਂ ਉਹਨਾਂ ਨੇ ਐਮਪੀ ਬਣਾਇਆ, ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ। ਫਿਰ ਉਹਨਾਂ ਨੇ ਹੁਕਮ ਲਾਇਆ ਕਿ ਐਮਐਲਏ ਬਣ। ਹੁਣ ਫਰਦਰ ਉਹ ਜੋ ਹੁਕਮ ਲਗਾਉਣਗੇ ਉਹ ਤੇਈ ਤੋਂ ਬਾਅਦ ਆਪਾਂ ਡਿਸਾਈਡ ਕਰਾਂਗੇ।
ਤਿਆਰ ਹੈ ਪੂਰੀ?
ਹਾਂਜੀ, ਪੂਰੀ ਤਿਆਰੀ ਹੈ ਜੀ, ਪੂਰੀ ਤੇ।
ਤਿਆਰੀ ਹੈ ਪੂਰੀ? ਕੀ ਅਪੀਲ ਕਰਦੇ ਹੋ ਹੁਣ ਪ੍ਰਚਾਰ ਸਮਾਪਤ ਹੋ?
ਮੇਰੀ ਇੱਕੋ ਹੀ ਅਪੀਲ ਹੈ ਸਾਰਿਆਂ ਨੂੰ, ਹੱਥ ਜੋੜ ਕੇ ਅਪੀਲ ਹੈ ਤੁਹਾਡੇ ਦਰਸ਼ਕਾਂ ਨੂੰ ਕਿ ਉੱਨੀ ਤਰੀਕ ਨੂੰ ਵੋਟ ਜ਼ਰੂਰ ਪਾਉਣ ਜਾਣੀ ਹੈ।
ਹੂੰ
ਆਪਣੇ ਫੈਮਿਲੀ ਨਾਲ, ਆਪਣੇ ਰਿਸ਼ਤੇਦਾਰਾਂ ਨਾਲ, ਆਪਣੇ ਆਂਢ ਗੁਆਂਢ ਨਾਲ ਜ਼ਰੂਰ ਵੋਟ ਪਾਣੀ ਹੈ, ਕਿਉਂਕਿ ਡੈਮੋਕ੍ਰੇਸੀ ਲਈ ਪਰਸੈਂਟੇਜ ਆਫ VOTING ਜ਼ਿਆਦਾ ਹੋਣੀ ਬਹੁਤ ਜ਼ਰੂਰੀ।
ਜੀ, ਧੰਨਵਾਦ ਜੀ। ਬਿਲਕੁਲ, ਇਹ ਸੀਗੇ sanjeev arora, ਆਮ ਆਦਮੀ ਪਾਰਟੀ ਦੇ ਉਮੀਦਵਾਰ। ਤਮਾਮ ਮੁੱਦਿਆਂ ਤੇ ਉਹਨੇ ਬੇਬਾਕੀ ਦੇ ਨਾਲ ਉਹਨਾਂ ਨੇ ਆਪਣੀ ਰਾਏ ਦੱਸੀ ਤੇ ਆਪਣਾ ਵਿਜ਼ਨ ਵੀ ਦੱਸਿਆ, ਤੇ ਦੂਜੇ ਪਾਸੇ ਲੋਕਾਂ ਨੂੰ ਅਪੀਲ ਕਰ ਰਹੇ ਨੇ ਕਿ ਉੱਨੀ ਤਰੀਕ ਨੂੰ ਵੋਟ ਜ਼ਰੂਰ ਪਾਉਣ, ਕਿਉਂਕਿ ਇਹ ਡੈਮੋਕ੍ਰੇਸੀ ਦਾ ਮਿਲਿਆ ਹੋਇਆ ਇੱਕ ਐਸਾ ਹੱਕ ਹੈ ਜਿਸ ਨੂੰ ਲੋਕ ਜ਼ਰੂਰ ਨਿਭਾਉਣ ਜਾਣ। ਕੈਮਰਾ ਪਰਸਨ ਵਿੱਕੀ ਦੇ ਨਾਲ ਵਿਵੇਕ ਟੱਲ, ਲੁਧਿਆਣਾ।